ਉਹਦੇ 'ਤੇ ਅੱਠ ਅੱਠ ਹਜ਼ਾਰ ਰੁਪਏ ਤੱਕ ਕੈਸ਼ਬੈਕ ਹੈਗਾ ਜੀ।
ਯਾਨੀ ਕਿ ਹਰ ਇੱਕ ਚੀਜ਼ ਤੇ ਤੁਹਾਡੇ ਵੱਲੋਂ ਪੂਰੀਆਂ ਆਫਰਾਂ ਲਾਈਆਂ ਗਈਆਂ ਨੇ। ਇਹ ਸਾਰੀਆਂ ਆਫਰਾਂ ਤੁਹਾਡੇ ਵੱਲੋਂ ਆ ਕਿ ਕੰਪਨੀ ਵੱਲੋਂ ਵੀ ਕੁਝ ਹੁੰਦੀਆਂ ਜੀ?
ਇਹ ਕੰਪਨੀ ਵੱਲੋਂ ਵੀ ਆਫਰ ਵੀ ਐਲ ਈ ਡੀ ਲੈਂਦੇ ਹੋ ਤਾਂ ਇਹਦੇ 'ਤੇ ਤੁਹਾਨੂੰ ਅਪ ਟੂ ਪੰਦਰਾਂ ਹਜ਼ਾਰ, ਯਾਨੀ ਪੰਦਰਾਂ ਹਜ਼ਾਰ ਰੁਪਏ ਤੱਕ ਇਹਦਾ ਕੈਸ਼ਬੈਕ ਵੀ ਮਿਲੇਗਾ ਜੀ। ਜੀ ACTIVA ਦਾ ਜਿਹੜਾ ਡਰਾਅ ਹੈਗਾ ਜੀ, ਇਹ ਦਸ ਹਜ਼ਾਰ ਦੀ ਪਰਚੇਜ਼ਿੰਗ ਤੋਂ ਉੱਪਰ ਹੈਗਾ ਜੀ।
ਜੀ
ਉਹਦੇ ਵਿੱਚ ਅਸੀਂ ਲੱਕੀ ਕੂਪਨ ਦੀ ਸਕੀਮ ਚਲਾਈ ਹੋਈ ਆ।
ਜੀ
ਦੀਵਾਲੀ ਤੋਂ ਅਗਲੇ ਦਿਨ ਅਸੀਂ ਇਹ ਡਰਾਅ ਕੱਢਣਾ ਹੈਗਾ ਬਾਰਾਂ ਵਜੇ।
ਜੀ।
ਫਰਿੱਜ ਲੈਂਦੇ ਹੋ, ਜਿਵੇਂ ਡਬਲ ਡੋਰ ਫਰਿੱਜ ਆਪਾਂ ਕੋਈ ਵੀ ਲੈਂਦੇ, ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਏ ਦਾ ਫਰਿੱਜ ਲੈਂਦੇ ਹਾਂ, ਉਹਦੇ 'ਤੇ ਅੱਠ ਅੱਠ ਹਜ਼ਾਰ ਰੁਪਏ ਤੱਕ ਕੈਸ਼ਬੈਕ ਹੈ।
ਚਾਹੇ ਕਿ ਕੋਈ ਵੀ ਚੀਜ਼ ਲਵੇ, ਚਾਹੇ ਉਹ ਛੋਟੀ ਲਵੇ ਹਜ਼ਾਰ ਦੀ, ਚਾਹੇ ਦਸ ਹਜ਼ਾਰ ਦੀ ਲਵੇ, ਚਾਹੇ ਲੱਖ ਦੀ ਲਵੇ, ਉਹਨੂੰ ਇੱਕ ਗਿਫਟ ਤਾਂ ਤੁਸੀਂ ਦੇਣਾ ਹੀ ਦੇਣਾ।
ਹਾਂਜੀ ਹਾਂਜੀ, ਕੈਸ਼ਬੈਕ ਆਏਗਾ ਜੀ ਉਹਨਾਂ ਨੂੰ, ਇੰਸਟੈਂਟ ਕੈਸ਼ਬੈਕ ਹੈਗਾ ਜੀ।
ਮਤਲਬ ਉਹ ਪੰਦਰਾਂ ਹਜ਼ਾਰ ਜਿਹੜਾ ਮਿਲੇਗਾ ਵੱਖਰਾ ਮਿਲੇਗਾ, ਜਿਹੜਾ ਬੈਂਕ ਦੇ ਕ੍ਰੈਡਿਟ ਕਾਰਡ ਤੇ ਉਹਨਾਂ ਨੂੰ ਪੇਮੈਂਟ ਉਹਨਾਂ ਨੇ ਮਹੀਨਾ ਡੇਢ ਮਹੀਨਾ ਲੇਟ ਕਰਨੀ ਆ, ਉਹ ਇੱਕ ਵੱਖਰੀ ਹੋਈ। ਦੀਵਾਲੀ ਦੇ ਤਿਉਹਾਰ ਤੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਇਲੈਕਟ੍ਰੋਨਿਕ ਸਮਾਨ ਜ਼ਰੂਰ ਜਾਂਦਾ ਹੈ, ਤੇ ਜੇਕਰ ਤੁਸੀਂ ਇਲੈਕਟ੍ਰੋਨਿਕ ਸਮਾਨ ਦੇ ਨਾਲ ਇਸ ਵਾਰ ਦੀਵਾਲੀ ਦੇ ਮੌਕੇ ਤੇ ਇੱਕ ACTIVA Honda ਫਰੀ ਦੇ ਵਿੱਚ ਚਾਹੁੰਦੇ ਹੋ ਤਾਂ ਤੁਸੀਂ ਪਹੁੰਚੋ ਜਗਰਾਉਂ ਦੇ ਕੁਮਾਰ ਇਲੈਕਟ੍ਰੋਨਿਕਸ, ਨਗਰ ਕੌਂਸਲ ਦੇ ਨੇੜੇ, ਪਾਣੀ ਵਾਲੀ ਟੈਂਕੀ ਦੇ ਸਾਹਮਣੇ। ਇਸ KUMAR RADIOS ਦੇ ਸ਼ੋਰੂਮ ਤੇ ਇਲੈਕਟ੍ਰੋਨਿਕਸ ਦੀਆਂ ਜਿੱਥੇ ਸਾਰੀਆਂ ਆਈਟਮਾਂ ਮੌਜੂਦ ਹਨ, ਉੱਥੇ ਹੀ ਸਪੈਸ਼ਲ ਗਾਹਕਾਂ ਦੇ ਲਈ ਇੱਕ ACTIVA ਦਾ ਡਰਾ ਜਿਹੜਾ ਹੈਗਾ ਦੀਵਾਲੀ ਤੋਂ ਅਗਲੇ ਦਿਨ ਕੱਢਿਆ ਜਾਵੇਗਾ, ਤੇ ਕਿਹੜੇ ਲੱਕੀ ਕਸਟਮਰ ਲਈ ਉਹ ਡਰਾ ਹੋਵੇਗਾ ਔਰ ਉਹਨੂੰ ਆਪਣੇ ਇਲੈਕਟ੍ਰੋਨਿਕ ਸਮਾਨ ਦੇ ਨਾਲ ਨਾਲ ਜਿੱਥੇ ਇੱਕ ਕੁਮਾਰ ਰੇਡੀਓ ਵੱਲੋਂ ਇੱਕ ਵਧੀਆ ਗਿਫਟ ਤਾਂ ਦਿੱਤਾ ਹੀ ਜਾਵੇਗਾ, ਨਾਲ ਇਹ ਇੱਕ ਵੱਡਾ ਗਿਫਟ ਉਹਨੂੰ ਤੋਹਫੇ ਦੇ ਰੂਪ ਵਿੱਚ ਵੱਖਰਾ ਮਿਲੇਗਾ। ਸਾਡੇ ਨਾਲ ਮੌਜੂਦ ਹੈ ਇੱਥੇ KUMAR RADIOS ਦੇ ਜਿਹੜੇ ਮਾਲਕ ਨੇ ਬੋਬੀ ਜੀ, ਆਪਾਂ ਉਹਨਾਂ ਨਾਲ ਜਾਣਦੇ ਹਾਂ ਕੀ ਗੱਲਬਾਤ ਹੈ ਇੱਥੇ, ਕਿਉਂ ਇਹਨਾਂ ਨੇ ਏਡੀਆਂ ਵੱਡੀਆਂ ਆਫਰਾਂ ਲਾਈਆਂ ਹੋਈਆਂ ਨੇ ਔਰ ਗਿਫਟ ਦੇ ਨਾਲ ACTIVA ਵਰਗੇ ਗਿਫਟ ਵੀ ਇਹ ਦੇ ਰਹੇ ਆ। ਬੋਬੀ ਜੀ ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਭ ਨਮਸਕਾਰ ਜੀ, thank you sir ਤੁਹਾਡਾ।
ਤੇ ਇਹ ਕਿਹੜੀਆਂ ਆਫਰਾਂ ਲਾਈਆਂ ਹੋਈਆਂ ਤੁਸੀਂ, ਇਹਦੇ 'ਚ ਤੁਹਾਨੂੰ ਕੀ ਬਚੂਗਾ ਜੀ? ਇਸ ਹਿਸਾਬ ਨਾਲ ਤਾਂ ਤੁਸੀਂ ਲੋਕਾਂ ਦੀ ਸੇਵਾ ਕਰੋਗੇ ਫਿਰ
ਇਹ ਸਰ ਆਪਣੇ ਹਰ ਸਾਲ ਅਸੀਂ ਕਮਾਉਂਦੇ ਹਾਂ, ਸਾਰਾ ਸਾਲ ਕਮਾਉਂਦੇ ਹਾਂ, ਤਾਂ ਇਹ ਵਾਲੀ ਜਿਹੜੀ ਆਫਰ ਹੈ ਇਹ ਅਸੀਂ ਆਪਣੇ ਕਸਟਮਰਾਂ ਵਾਸਤੇ ਜ- ਆਪਣੇ ਵੱਲੋਂ ਜ਼ਰੂਰ ਰੱਖੀ ਹੈ ਵੀ ਸਾਡਾ ਵੀ ਕੋਈ ਵੀ ਜਿਹੜੇ ਵੀ ਕਸਟਮਰ ਆਉਣ ਉਹ ਖੁਸ਼ ਹੋ ਕੇ ਜਾਣ, ਸਾਡੇ ਤੋਂ ਸਮਾਨ ਲੈਣ ਅਤੇ ਖੁਸ਼ ਹੋ ਕੇ ਜਾਣ।
ਜੀ।
ਇਸ
ਯਾਨੀ ਕਿ ਦੀਵਾਲੀ ਜਿਵੇਂ ਖੁਸ਼ੀ ਦਾ ਤਿਉਹਾਰ ਆ, ਤੁਸੀਂ ਵੀ ਹੁਣ ਪੂਰੀਆਂ ਖੁਸ਼ੀਆਂ ਵੰਡਣ ਤੇ ਲੱਗੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ ਤੁਹਾਡੀ, ਬਿਲਕੁਲ।
ਠੀਕ ਹੈ। ਤੇ ਇੱਥੇ ਫਿਰ ਜਿਵੇਂ ਤੁਸੀਂ ਦੱਸਿਆ ਕਿ ਕੋਈ ਵੀ ਚੀਜ਼ ਲਵੇ, ਚਾਹੇ ਉਹ ਛੋਟੀ ਲਵੇ ਹਜ਼ਾਰ ਦੀ, ਚਾਹੇ ਦਸ ਹਜ਼ਾਰ ਦੀ ਲਵੇ, ਚਾਹੇ ਲੱਖ ਦੀ ਲਵੇ, ਉਹਨੂੰ ਇੱਕ ਗਿਫਟ ਤਾਂ ਤੁਸੀਂ ਦੇਣਾ ਹੀ ਦੇਣਾ, ਤੇ ਉਹਦੇ ਨਾਲ ਇਹ ACTIVA ਦਾ ਡਰਾ ਕਿਵੇਂ ਫਿਰ?
ਹਾਂਜੀ ਹਾਂਜੀ ਹਾਂਜੀ। ACTIVA ਦਾ ਜਿਹੜਾ ਡਰਾਅ ਹੈਗਾ ਜੀ, ਇਹ ਦਸ ਹਜ਼ਾਰ ਦੀ ਪਰਚੇਜ਼ਿੰਗ ਤੋਂ ਉੱਪਰ ਹੈਗਾ ਜੀ।
ਜੀ
ਉਹਦੇ ਵਿੱਚ ਅਸੀਂ ਲੱਕੀ ਕੂਪਨ ਦੀ ਸਕੀਮ ਚਲਾਈ ਹੋਈ ਆ।
ਜੀ
ਦੀਵਾਲੀ ਤੋਂ ਅਗਲੇ ਦਿਨ ਅਸੀਂ ਇਹ ਡਰਾਅ ਕੱਢਣਾ ਹੈਗਾ ਬਾਰਾਂ ਵਜੇ, ਅਤੇ ਉਹ ਜਿਸ ਵੀ ਛੋਟੇ ਬੱਚਿਆਂ ਤੋਂ ਅਸੀਂ ਕਢਵਾਵਾਂਗੇ, ਜਿਹੜੇ ਜਿਸ ਵੀ ਲੱਕੀ ਪਰਸਨ ਨੂੰ ਉਹ ਨਿਕਲਦਾ ਤਾਂ ਉਹਨੂੰ ਅਸੀਂ ਖੁਸ਼ੀ ਖੁਸ਼ੀ ਦੇਵਾਂਗੇ ਜੀ।
ਜੀ ਜੀ। ਤੇ ਕਿੰਨੀ ਕੁ ਕੀਮਤ ਦੀ ਹੋਏਗੀ ਇਹ ACTIVA ਜੀ?
ਸਰ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ACTIVA ਅੱਜ ਕੱਲ੍ਹ ਇੱਕ ਲੱਖ ਰੁਪਏ ਦੀ ਹੈ ਜੀ।
ਜੀ।
ਹਾਂਜੀ, ਉਹ ਅਸੀਂ ਉਹਨੂੰ ਕਸਟਮਰ ਨੂੰ, ਜਿਹਨੂੰ ਵੀ ਲੱਕੀ ਕਸਟਮਰ ਨੂੰ ਨਿਕਲੂਗਾ ਤਾਂ ਉਹਨੂੰ ਦੇਵਾਂਗੇ ਜੀ।
ਤੇ ਇਸ ਟਾਈਮ ਆਪਣੇ ਕੋਲ ਸ਼ੋਰੂਮ ਦੇ ਵਿੱਚ ਕਿੰਨੀਆਂ ਕੁ ਵੈਰਾਈਟੀਆਂ ਹੈਗੀਆਂ ਨੇ, ਕਿਹੜੇ ਕਿਹੜੇ ਸਮਾਨ ਦੀਆਂ, ਕਿਵੇਂ ਨੇ, ਕਸਟਮਰ ਨੂੰ ਥੋੜੀ ਜਾਣਕਾਰੀ ਦਿਓ ਲੋਕਾਂ ਨੂੰ।
ਸਾਡੇ ਕੋਲੇ ਫਰਿੱਜ ਮਿਲ ਜਾਣਗੇ ਐਲ ਜੀ, ਸੈਮਸੰਗ, ਉਹਦੇ ਵਿੱਚ ਐਲ ਈ ਡੀਆਂ ਮਿਲ ਜਾਣਗੀਆਂ। ਜਿਸ ਤਰ੍ਹਾਂ ਤੁਸੀਂ ਐਲ ਈ ਡੀਆਂ ਦੇਖ ਰਹੇ ਹੋ, ਇਹ ਵਾਲੀ ਜਿਹੜੀ ਹੈਗੀ ਆ ਪਚੱਤਰ ਮਿਲ ਜੇਗੀ।
ਹਾਂਜੀ।
ਇਹ ਪਚੱਤਰ ਦੇ ਵਿੱਚ ਹੈ, ਪਚਵੰਜਾ ਹੈ, ਪੈਂਹਠ ਦੇ ਵਿੱਚ ਵੀ ਮਿਲ ਜਾਣਗੀਆਂ। ਉਸ ਤੋਂ ਬਾਅਦ ਇਹਨਾਂ ਦੇ ਉੱਤੇ ਵੀ ਆਫਰਸ ਦਿੱਤੀਆਂ ਹੋਈਆਂ ਵਾ।
ਜੀ,
ਜਿਸ ਤਰ੍ਹਾਂ ਤੁਸੀਂ ਕੋਈ ਵੀ ਐਲ ਈ ਡੀ ਲੈਂਦੇ ਹੋ ਤਾਂ ਇਹਦੇ ਤੇ ਤੁਹਾਨੂੰ ਅਪ ਟੂ ਪੰਦਰਾਂ ਹਜ਼ਾਰ, ਯਾਨੀ ਪੰਦਰਾਂ ਹਜ਼ਾਰ ਰੁਪਏ ਤੱਕ ਇਹਦਾ ਕੈਸ਼ਬੈਕ ਵੀ ਮਿਲੇਗਾ ਜੀ, ਜੋ ਰੇਟ ਹੈ ਉਹਦੇ ਤੋਂ ਇਲਾਵਾ।
ਮਤਲਬ ਜੋ ਇਹਦਾ ਰੇਟ ਹੈਗਾ ਉਹਦੇ ਤੋਂ ਕਸਟਮਰ ਨੂੰ ਪੰਦਰਾਂ ਹਜ਼ਾਰ ਰੁਪਏ ਇੱਕ ਲੈਸ ਤੁਹਾਡੇ ਗਿਫਟ ਜਿਹੜੇ ਦਿੱਤੇ ਜਾਣਗੇ ਉਹਨਾਂ ਤੋਂ ਵੱਖਰਾ ਵੀ ਮਿਲੂਗਾ।
ਉਹਦੇ ਤੋਂ ਇਲਾਵਾ ਹਾਂਜੀ, ਉਸ ਤੋਂ ਵੱਖਰਾ ਵੀ ਮਿਲੂਗਾ। ਜੇ ਉਹ ਕ੍ਰੈਡਿਟ ਕਾਰਡ ਰਾਹੀਂ ਸ਼ਾਪਿੰਗ ਕਰਦੇ ਆ ਤਾਂ ਉਹਨਾਂ ਨੂੰ ਪੰਦਰਾਂ ਹਜ਼ਾਰ ਤੱਕ ਗਿਫਟ ਵੀ ਮਿਲ ਸਕਦੇ, ਯਾਨੀ ਕੈਸ਼ਬੈਕ ਆਏਗਾ ਜੀ ਉਹਨਾਂ ਨੂੰ, ਇਨਸਟੈਂਟ ਕੈਸ਼ਬੈਕ ਹੈਗਾ ਜੀ।
ਜੀ, ਹਾਂ, ਮਤਲਬ ਉਹ ਪੰਦਰਾਂ ਹਜ਼ਾਰ ਜਿਹੜਾ ਮਿਲੇਗਾ ਵੱਖਰਾ ਮਿਲੇਗਾ, ਜਿਹੜਾ ਬੈਂਕ ਦੇ ਕ੍ਰੈਡਿਟ ਕਾਰਡ ਤੇ ਉਹਨਾਂ ਨੂੰ ਪੇਮੈਂਟ ਉਹਨਾਂ ਨੇ ਮਹੀਨਾ ਡੇਢ ਮਹੀਨਾ ਲੇਟ ਕਰਨੀ ਆ ਉਹ ਇੱਕ ਵੱਖਰੀ ਹੋਏਗੀ ਹੋਰ ਕੀ।
ਉਹ ਵੱਖਰੀ ਹੋਏਗੀ ਜੀ। ਹਾਂਜੀ, ਇਸ ਤੋਂ ਇਲਾਵਾ ਸਾਡੇ ਕੋਲ ਕੋਈ ਵੀ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਲੈਂਦੇ ਹੋ, ਜਿਸ ਤਰ੍ਹਾਂ ਐਲ ਜੀ ਦੀ ਲੈਂਦੇ ਹੋ ਜਾਂ ਸੈਮਸੰਗ ਦੀ ਲੈਂਦੇ ਹੋ, ਕੋਈ ਵੀ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ, ਉਹਦੇ ਤੋਂ ਤਿੰਨ ਤੋਂ ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਕੈਸ਼ਬੈਕ ਵੀ ਹੈਗਾ ਜੀ।
ਜੀ,
ਜਾਂ ਫਰਿੱਜ, ਕੋਈ ਵੀ ਫਰਿੱਜ ਲੈਂਦੇ ਹੋ, ਜਿਵੇਂ ਡਬਲ ਡੋਰ ਫਰਿੱਜ ਆਪਾਂ ਕੋਈ ਵੀ ਲੈਂਦੇ, ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਏ ਦਾ ਫਰਿੱਜ ਲੈਂਦੇ ਹਾਂ, ਉਹਦੇ 'ਤੇ ਅੱਠ ਅੱਠ ਹਜ਼ਾਰ ਰੁਪਏ ਤੱਕ ਕੈਸ਼ਬੈਕ ਹੈਗਾ ਜੀ।
ਯਾਨੀ ਕਿ ਹਰ ਇੱਕ ਚੀਜ਼ ਤੇ ਤੁਹਾਡੇ ਵੱਲੋਂ ਪੂਰੀਆਂ ਆਫਰਾਂ ਲਾਈਆਂ ਗਈਆਂ ਨੇ। ਇਹ ਸਾਰੀਆਂ ਆਫਰਾਂ ਤੁਹਾਡੇ ਵੱਲੋਂ ਕਿ ਕੰਪਨੀ ਵੱਲੋਂ ਵੀ ਕੁਝ ਹੁੰਦੀਆਂ ਜੀ?
ਇਹ ਕੰਪਨੀ ਵੱਲੋਂ ਵੀ ਆਫਰਸ ਹੈਗੀਆਂ ਨੇ ਸਾਰੀਆਂ, ਜਿਹੜੀਆਂ ਐਲ ਜੀ ਜਾਂ ਸੈਮਸੰਗ ਵੱਲੋਂ ਆਫਰਸ ਹੈਗੀਆਂ ਨੇ। ਜਿਸ ਤਰ੍ਹਾਂ ਸਪੋਜ਼ ਕਰੋ ਵੀ ਆਹ ਫਰੰਟ ਲੋਡ ਵਾਸ਼ਿੰਗ ਮਸ਼ੀਨ ਦਿੱਤੀਆਂ ਹੋਈਆਂ ਨੇ, ਇਹਨਾਂ ਦੇ ਉੱਤੇ ਅੱਠ ਅੱਠ ਹਜ਼ਾਰ ਰੁਪਈਆ ਕੈਸ਼ਬੈਕ ਦਿੱਤੀ ਗਈ ਹੈ। ਯਾਨੀ ਇਹਦੇ ਵਿੱਚ ਆਪਾਂ ਫਰੰਟ ਲੋਡ ਕੋਈ ਵੀ ਵਾਸ਼ਿੰਗ ਮਸ਼ੀਨ ਲਵਾਂਗੇ ਤਾਂ ਸਾਡੇ ਵੱਲੋਂ ਤਾਂ ਡਿਸਕਾਊਂਟ ਹੋਏਗਾ ਹੀ ਹੋਏਗਾ, ਕੰਪਨੀ ਵੱਲੋਂ ਵੀ ਅੱਠ ਹਜ਼ਾਰ ਰੁਪਏ ਤੱਕ ਕੈਸ਼ਬੈਕ ਡਿਸਕਾਊਂਟ ਹੈਗਾ ਜੀ ਉਹਨੂੰ।
ਯਾਨੀ ਕਿ ਪੂਰੀ ਤਰ੍ਹਾਂ ਤੁਸੀਂ ਮਨ ਬਣਾ ਲਿਆ ਕਿ ਇਸ ਵਾਰੀ ਆਪਾਂ ਹਰ ਇੱਕ ਦੇ ਘਰੇ ਕੋਈ ਨਾ ਕੋਈ ਇਲੈਕਟ੍ਰੋਨਿਕ ਚੀਜ਼ ਪਹੁੰਚਾਉਣੀ ਹੈ ਤੇ ਉਹਨਾਂ ਨੂੰ ਵਧੀਆ ਗਿਫਟ ਨਾਲ ਦੇਣੇ ਹੀ ਦੇਣੇ ਆ ਜੀ।
ਹਾਂਜੀ ਸਰ, ਹਾਂਜੀ, ਮੇਰੇ ਆਪਣੇ ਵੱਲੋਂ ਤਾਂ ਇਹੀ ਪੂਰੀ ਕੋਸ਼ਿਸ਼ ਰਹੂਗੀ ਵੀ ਅਸੀਂ ਕਸਟਮਰ ਨੂੰ ਪੂਰਾ ਖੁਸ਼ ਕਰਕੇ ਭੇਜੀਏ ਜੀ। ਹਾਂਜੀ
ਤੇ ਇਸੇ ਲਈ ਹੁਣ ਤੁਹਾਨੂੰ ਵੀ ਚਾਹੀਦਾ ਕਿ ਤੁਸੀਂ ਜੋ ਵੀ ਕੋਈ ਇਲੈਕਟ੍ਰੋਨਿਕ ਦੀ ਚੀਜ਼ ਲੈਣੀ ਹੈ, ਕਿਸੇ ਵੀ ਤਰ੍ਹਾਂ ਦੀ ਲੈਣੀ ਹੈ, ਚਾਹੇ ਉਹ ਐਲ ਈ ਡੀ ਦੀ ਹੋਵੇ, ਚਾਹੇ ਵਾਸ਼ਿੰਗ ਮਸ਼ੀਨ ਹੋਵੇ, ਚਾਹੇ ਫਰਿੱਜ ਹੋਵੇ, ਚਾਹੇ ਕੋਈ ਵੀ ਆਈਟਮ ਹੋਵੇ, ਤੁਸੀਂ ਇੱਥੇ KUMAR RADIOS ਪਾਣੀ ਵਾਲੀ ਟੈਂਕੀ ਦੇ ਸਾਹਮਣੇ ਪਹੁੰਚੋ ਤੇ ਇੱਥੇ ਪਹੁੰਚ ਕੇ ਤੁਸੀਂ ਪੂਰੀ ਤਰ੍ਹਾਂ ਸੈਟੀਸਫਾਈਡ ਹੋ ਕੇ ਜਾਵੋਗੇ। ਤੇ ਜਿੱਥੇ ਤੁਹਾਨੂੰ ਇੱਕ ਵਧੀਆ ਤੋਹਫੇ ਮਿਲਣਗੇ, ਉਹਦੇ ਨਾਲ ਤੁਹਾਨੂੰ ਕ੍ਰੈਡਿਟ ਕਾਰਡ ਰਾਹੀਂ ਪਰਚੇਜ਼ਿੰਗ ਕਰਨ ਤੇ ਇਨਸਟੈਂਟ ਕੈਸ਼ਬੈਕ ਵੀ ਆਏਗਾ ਜੋ ਕਿ ਪੰਦਰਾਂ ਹਜ਼ਾਰ ਰੁਪਏ ਤੱਕ ਹੋਏਗਾ। ਇਸ ਦੇ ਨਾਲ ਹੀ ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜੀਆਂ ਅੱਜ ਕੱਲ੍ਹ ਐਲ ਈ ਡੀਆਂ ਇੰਨੀਆਂ ਮਹਿੰਗੀਆਂ ਹੋਈਆਂ ਹੋਈਆਂ ਸੀ, ਉਹਨਾਂ ਨੂੰ ਇਹ ਹੋਰ ਸਸਤਾ ਕਿਵੇਂ ਦੇ ਰਹੇ ਨੇ। ਉਹ ਵੀ ਐਲ ਈ ਡੀਆਂ ਬੜੀਆਂ ਅੱਜ ਕੱਲ੍ਹ ਮਾਰਕੀਟ ਚੱਲੀਆਂ ਹੋਈਆਂ ਜੀ ਔਰ ਬੜੀ ਆ ਰਹੀ ਹੈ ਕਿ ਸਸਤੀ ਐਲ ਈ ਡੀ, ਸਸਤੀ ਐਲ ਈ ਡੀ, ਤੁਸੀਂ ਕੰਪਨੀ ਦੀਆਂ ਕਿਵੇਂ ਸਸਤੀਆਂ ਦੇ ਰਹੇ ਹੋ?
ਸਰ, ਪਹਿਲੀ ਤਾਂ ਗੱਲ ਜਿਹੜੀਆਂ ਵੀ ਐਲ ਈ ਡੀਆਂ ਹੈਗੀਆਂ ਉਹਨਾਂ ਦੇ ਉੱਤੇ ਕੰਪਨੀ ਸਰਕਾਰ ਨੇ ਜੀ ਐਸ ਟੀ ਘਟਾ ਦਿੱਤਾ ਹੈਗਾ ਜੀ।
ਜੀ
ਉਹਦੇ ਨਾਲ ਕੋਈ ਵੀ ਐਲ ਈ ਡੀ ਆਪਾਂ ਲੈਂਦੇ ਹਾਂ ਤਾਂ ਪੰਜ ਹਜ਼ਾਰ, ਸੱਤ ਹਜ਼ਾਰ ਰੁਪਏ ਦਾ ਪਰ ਐਲ ਈ ਡੀ, ਦਸ ਦਸ ਹਜ਼ਾਰ ਰੁਪਏ ਤੱਕ ਵੀ ਫਰਕ ਪਿਆ ਹੈਗਾ।
ਇਹ ਤਾਂ ਸਰਕਾਰ ਵੱਲੋਂ ਹੈਗਾ, ਬਾਕੀ ਜੋ ਡਿਸਕਾਊਂਟ ਅਸੀਂ ਆਪਣੇ ਵੱਲੋਂ ਦੇਣਾ ਚਾਹੁੰਦੇ ਹਾਂ ਆਪਣੇ ਕਸਟਮਰਾਂ ਨੂੰ, ਉਹ ਵੀ ਅਸੀਂ ਦੇਵਾਂਗੇ ਜੀ। ਪਲੱਸ ਕੈਸ਼ਬੈਕ ਦੀ ਵੀ ਆਫਰ ਨਾਲ ਹੈਗੀ ਹੈਗੀ ਹੈ ਜੀ।
ਯਾਨੀ ਕਿ ਹੁਣ ਮਤਲਬ ਦੇਸੀ ਐਲ ਈ ਡੀ ਖਰੀਦਣ ਦੀ ਲੋੜ ਨਹੀਂ ਹੈਗੀ, ਕੰਪਨੀ ਦੀ ਜਿਹੜੀ ਗਰੰਟਡ ਐਲ ਈ ਡੀਆਂ ਹੈਗੀਆਂ ਉਹੀ ਸਸਤੀਆਂ ਮਿਲ ਰਹੀਆਂ ਨੇ।
ਕੋਈ ਦੇਸੀ ਐਲ ਈ ਡੀ, ਹਾਂਜੀ ਹਾਂਜੀ, ਕੰਪਨੀ ਦੀ ਐਲ ਈ ਡੀ ਹੀ ਸਸਤੀ ਮਿਲ ਰਹੀ, ਜਿਵੇਂ ਐਲ ਜੀ ਹੈ, ਸੈਮਸੰਗ ਹੈ, ਸੋਨੀ ਹੈ, ਇਹ ਹੁਣ ਬਿਲਕੁਲ ਬਜਟ ਦੇ ਵਿੱਚ ਆ ਚੁੱਕੀਆਂ ਹੈਗੀਆਂ ਜੀ, ਕਸਟਮਰ ਦੇ, ਆਮ ਕਸਟਮਰ ਦੀ ਪੋਕਟ ਦੇ ਵਿੱਚ ਆ ਚੁੱਕੀਆਂ।
ਜੀ
ਤਾਂ ਮੇਰੇ ਅਕੋਰਡਿੰਗ ਇਹੀ ਹੋਏਗਾ ਜੀ ਹਰੇਕ ਕਸਟਮਰ ਨੂੰ ਵੀ ਵਧੀਆ ਬ੍ਰੈਂਡ ਦੀ ਐਲ ਈ ਡੀ ਲਓ, ਤਾਂ ਉਹ ਜੋ ਕਿ ਤੁਹਾਡੀ ਚੱਲ ਸਕੇ, ਜੋ ਕਿ ਤੁਹਾਡੇ ਪੈਸੇ ਵਰਥ ਆ ਸਕਣ।
ਜੀ
ਯਾਨੀ ਘੱਟੋ ਘੱਟ ਦਸ ਸਾਲ ਤਾਂ ਇੱਕ ਚੀਜ਼ ਲਈ ਹੈ ਤਾਂ ਦਸ ਸਾਲ ਤਾਂ ਚੱਲੇ ਨਾ। ਅੱਛੀ ਕੁਆਲਿਟੀ ਲਵਾਂਗੇ ਤਾਂ ਅੱਛੀ ਉਹ ਲੌਂਗ ਟਾਈਮ ਹੀ ਚੱਲੇਗੀ ਜੀ।
ਜੀ ਤੇ ਉਹ ਵੀ ਇੱਥੇ ਕਈ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਮਤਲਬ ਪੂਰੀ ਚੀਜ਼ ਦੇ ਪੈਸੇ ਕੈਸ਼ ਨਹੀਂ ਦੇ ਪਾਉਂਦੇ, ਕੀ ਉਹਨਾਂ ਲਈ ਕੋਈ ਲੋਨ ਦੀ ਫੈਸਿਲਿਟੀ ਵੀ ਹੈਗੀ ਹੈ ਪੂਰੀ ਜੀ?
ਹਾਂਜੀ ਹਾਂਜੀ, ਉਹਨਾਂ ਦੇ ਲਈ ਅਸੀਂ ਆਪਣੇ ਵੱਲੋਂ ਇੱਕ ਤਾਂ ਬਜਾਜ ਫਾਈਨਾਂਸ ਦੀ ਫੈਸਿਲਿਟੀ ਦਿੱਤੀ ਹੋਈ ਹੈ ਕੰਪਨੀ ਨੇ। ਉਹਦੇ ਵਿੱਚ ਤੁਸੀਂ ਜ਼ੀਰੋ ਡਾਊਨ ਪੇਮੈਂਟ ਔਰ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਉੱਤੇ ਵੀ ਲਿਜਾ ਸਕਦੇ ਹੋ। ਯਾਨੀ ਤੁਸੀਂ ਪੈਸਾ ਕੋਈ ਨਹੀਂ ਦੇਣਾ, ਕੋਈ ਪ੍ਰੋਸੈਸਿੰਗ ਫੀਸ ਨਹੀਂ ਦੇਣੀ, ਐਲ ਈ ਡੀ ਘਰੇ ਲੈ ਜਾਣੀ ਹੈ ਜੀ, ਔਰ ਆਰਾਮ ਨਾਲ ਕਿਸ਼ਤਾਂ ਦੇ ਨਾਲ ਪੈਸੇ ਦੇਣੇ ਆ।
ਜੀ, ਯਾਨੀ ਕਿ ਮਤਲਬ ਕੋਈ ਵਿਆਜ ਨਹੀਂ, ਕੋਈ ਉਹਦੀ ਪ੍ਰੋਸੈਸਿੰਗ ਜਾਂ ਫਾਈਲ ਚਾਰਜ ਨਹੀਂ ਹੈਗਾ ਕੋਈ ਵੀ, ਤੇ ਪੂਰੀ ਤਰ੍ਹਾਂ ਇੱਥੇ ਆਓ ਤੇ ਬਸ ਚੀਜ਼ ਲੈ ਕੇ ਘਰੇ ਜਾਓ, ਕਿਸ਼ਤਾਂ 'ਚ ਪੈਸੇ ਦੇਈ ਚੱਲੋ ਹੌਲੀ ਹੌਲੀ।
ਹਾਂਜੀ ਹਾਂਜੀ, ਆਰਾਮ ਨਾਲ ਹੌਲੀ ਹੌਲੀ ਮਹੀਨੇ ਮਹੀਨੇ ਬਾਅਦ ਕਿਸ਼ਤਾਂ 'ਚ ਪੈਸੇ ਦਿਓ।
ਠੀਕ ਹੈ ਜੀ।
ਹਾਂਜੀ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਆਪਾਂ ਨੂੰ ਜਿਹੜੇ ਕੁਮਾਰ ਰੇਡੀਓ ਦੇ ਓਨਰ ਹੈਗੇ ਨੇ ਸੁਨੀਲ ਕੁਮਾਰ ਬੋਬੀ ਜੀ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਸਾਡੇ ਸ਼ੋਰੂਮ ਤੇ ਆਓਗੇ, ਚਾਹੇ ਖਾਲੀ ਹੱਥ ਆ ਜਾਓ, ਜੇਬ 'ਚ ਕੋਈ ਪੈਸਾ ਨਹੀਂ ਹੈਗਾ, ਤੁਸੀਂ ਆ ਕੇ ਇੱਥੇ ਜਿਹੜਾ ਵੀ ਸਮਾਨ ਚਾਹੁੰਦੇ ਹੋ ਤੁਹਾਨੂੰ ਇੱਥੋਂ ਦਿੱਤਾ ਜਾਏਗਾ, ਲੈ ਕੇ ਜਾਓ ਤੇ ਕਿਸ਼ਤਾਂ 'ਚ ਪੈਸੇ ਦੇ ਸਕਦੇ ਹੋ ਔਰ ਜ਼ੀਰੋ ਪਰਸੈਂਟ ਵਿਆਜ, ਕੋਈ ਵਿਆਜ ਨਹੀਂ, ਕੋਈ ਉਹਦੇ ਤੇ ਫਾਈਲ ਚਾਰਜ ਨਹੀਂ ਲੱਗੇਗਾ। ਬਸ ਤੁਸੀਂ ਇੱਥੇ ਆਉਣਾ ਹੈ, ਸਮਾਨ ਲੈ ਕੇ ਜਾਣਾ ਤੇ ਨਾਲ ਉਹਦੇ ਗਿਫਟ ਲੈ ਕੇ ਜਾਣੇ ਆ, ਤੇ ਜਿਹੜਾ ACTIVA ਦਾ ਡਰਾ ਲੱਖ ਰੁਪਏ ਤੋਂ ਉੱਪਰ ਦੀ ACTIVA ਵਾ, ਉਹ ਵੀ ਤੁਹਾਨੂੰ ਇੱਥੇ ਮੁਫਤ 'ਚ ਮਿਲੇਗੀ। ਸੋ ਸਾਡੀ ਵੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਇੱਥੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੋ ਤੇ ਦੀਵਾਲੀ 'ਤੇ ਲੱਗੀਆਂ ਹੋਈਆਂ ਆਫਰਾਂ ਦਾ, ਕੁਮਾਰ ਰੇਡੀਓਜ਼ ਦਾ ਫਾਇਦਾ ਉਠਾਓ ਤੇ ਆਪਣੇ ਘਰ ਦੇ ਵਿੱਚ ਦੀਵਾਲੀ ਦੀਆਂ ਖੁਸ਼ੀਆਂ ਜਿਹੜੀਆਂ ਹੋਰ ਜਗਮਗਾਓ। ਆਪਣੇ ਸਾਥੀ ਗਿੱਲ ਦੇ ਨਾਲ ਹੇਮਰਾਜ ਬੱਬਰ, Desh Duniya, ਜਗਰਾਉਂ।